ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਕ ਸਾਡੇ ਬਹੁਤ ਹੀ ਪਿਆਰੇ ਸਰ ਨੇ ਅਜੇਪਾਲ ਬਾਠ ਜੀ, ਅਜੇਪਾਲ ਸਿੰਘ ਬਾਠ ਜੀ, ਇਹਨਾਂ ਨੇ ਬਹੁਤ ਹੀ ਸੋਹਣੀ ਇੱਕ ਗੁਰੂ ਤੇਗ ਬਹਾਦਰ ਜੀ ਬਾਰੇ ਲਿਖਿਆ ਹੈ। ਉਹ ਮੈਂ ਤੁਹਾਨੂੰ ਥੋੜ੍ਹਾ ਇੱਕ ਹੀ ਪੈਰਾ ਆਪਣਾ। ਸ਼ਹੀਦ ਹੋ ਗਿਆ ਧਰਮ ਦੀ ਖਾਤਰ ਦਾਦਾ ਤੇਗ ਬਹਾਦਰ, ਸ਼ਹੀਦ ਹੋ ਗਿਆ ਧਰਮ ਦੀ ਖਾਤਰ ਦਾਦਾ ਤੇਗ ਬਹਾਦਰ, ਹੱਕ ਸੱਚ ਦੀ ਆਵਾਜ਼ ਉਠਾਈ ਬਣ ਕੇ ਹਿੰਦ ਦੀ ਚਾਦਰ। ਉਸ ਦੇ ਪੋਤੇ ਅਸੀਂ ਖੜੋਤੇ, ਮੌਤ ਤੋਂ ਮੁੱਖ ਨਾ ਵੱਟਦੇ ਹਾਂ। ਉਸ ਦੇ ਪੋਤੇ ਅਸੀਂ ਖੜੋਤੇ, ਮੌਤ ਤੋਂ ਮੁੱਖ ਵੱਟਦੇ ਹਾਂ। ਅਸੀਂ ਧਰਮ ਨੂੰ ਹਿੱਕ ਨਾ ਲਾਉਂਦੇ, ਅਸੀਂ ਧਰਮ ਨੂੰ ਹਿੱਕ ਨਾ ਲਾਉਂਦੇ, ਮੌਤ ਨੂੰ ਹੱਸਦੇ ਹਾਂ, ਅਸੀਂ ਮੌਤ ਨੂੰ ਹੱਸਦੇ ਹਾਂ। ਬਹੁਤ ਹੀ ਪਿਆਰੀ ਲਾਈਨਾਂ, ਬਹੁਤ ਕੁਝ ਲਿਖਿਆ ਇਹਨਾਂ ਨੇ। ਇਹਨਾਂ ਦੇ ਤੁਸੀਂ YouTube 'ਤੇ ਵੀ ਹੁਣੇ ਸੁਣਨਾ ਇਹਨਾਂ ਨੂੰ, ਬਹੁਤ ਹੀ ਪਿਆਰੇ ਲੇਖਕ ਹਨ। ਮੈਂ ਵੀ ਇਹਨਾਂ ਜਦੋਂ ਇਹ ਕਿਤਾਬ ਪੜ੍ਹੀ, ਬਹੁਤ ਹੀ ਸੋਹਣੀ ਲੇਖਕ ਹੈ ਇਹਨਾਂ ਦੀ, ਤੁਸੀਂ ਪੜ੍ਹਨਾ ਜ਼ਰੂਰ ਹੈ ਇਹਨਾਂ ਨੂੰ। ਇਹਨਾਂ ਲਿਖਿਆ ਸਿੱਖੀ ਦੀ ਸ਼ਾਨ ਲਈ ਸਿੱਖ ਦੀ ਸੋਚ, ਇਹ ਤੁਹਾਨੂੰ ਕਿਤੋਂ ਵੀ ਦੁੱਖ ਨਿਵਾਰਨ ਸਟਾਲ ਤੋਂ ਵੀ ਮਿਲ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।